ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਮੇੜਤਾ ਰੋਡ ਤੋਂ ਮੇੜਤਾ ਸਿਟੀ ਜਾ ਰਹੇ ਹਾਂ ਤੇ ਜਿਹੜੀ ਬੱਸ ਹੈ ਉਹਦੇ 'ਚ ਅਸੀਂ ਬਹਿ ਗਏ ਹਾਂ, ਮਿੰਨੀ ਜਿਹੀ ਬੱਸ। ਆਹ ਦੇਖੋ, ਇਹ ਨਿੱਕੀ ਜਿਹੀ ਬੱਸ ਹੈ।
ਸੀਟਾਂ ਪਈਆਂ, 13 ਸੀਟਾਂ ਪਈਆਂ।
ਸਵਾਰੀਆਂ ਸਾਡੇ ਨਾਲ ਸਾਰੀਆਂ। ਇਹ ਹੁਣ ਇੱਥੋਂ ਅੱਧੇ ਘੰਟੇ ਦਾ ਸਫ਼ਰ ਹੈ ਤੇ ਇਹ ਜੀ ਮੇੜਤਾ ਸਿਟੀ।
ਅੱਧੇ ਘੰਟੇ 'ਚ।
ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੇ ਵਲੌਗ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਮੇੜਤਾ ਜਿਹੜਾ ਜੰਕਸ਼ਨ ਰੋਡ ਤੋਂ ਇਹ ਮੇੜਤਾ ਸਿਟੀ ਪਹੁੰਚ ਚੁੱਕੇ ਹਾਂ। ਮੇੜਤਾ ਸਿਟੀ ਤੋਂ ਹੁਣ ਅਸੀਂ ਪੁਸ਼ਕਰ ਜਿਹੜਾ ਮੇਲਾ, ਉੱਥੇ ਜਾਣ ਲਈ ਬੱਸ ਫੜ ਰਹੇ ਹਾਂ। ਪੁਸ਼ਕਰ ਚਲੋ। ਚਲੋ, ਹੁਣ ਸਾਡੇ ਬੰਦਿਆਂ ਨੇ ਡਿਸਾਈਡ ਕੀਤਾ ਕਿ ਅਸੀਂ ਖਮਣ ਢੋਕਲਾ ਦੇ ਨਾਲ ਚਾਹ ਅਸੀਂ ਪੀ ਰਹੇ ਹਾਂ ਹੁਣ। ਫਿਰ ਇੱਥੋਂ ਅਸੀਂ ਰਵਾਨਗੀ ਲਵਾਂਗੇ
अपना फेमस ढोकला।
ਪੁਸ਼ਕਰ ਮੇਲਾ ਜਾਣ ਲਈ।
फेमस ढोकला, हमारे कोट का फेमस ढोकला।
ਆ ਸਾਡਾ ਪ੍ਰਿਤਪਾਲ ਸਿੰਘ, ਇਹਦੀ ਅੱਜ ਜੇਬ ਕਤਰਿਆਂ ਨੇ ਜੇਬ ਕੱਟ ਲਈ ਸੀ, ਥੋੜ੍ਹੀ ਜਿਹੀ ਕਸਰ ਰਹਿ ਗਈ, ਮੋਬਾਈਲ ਚੋਰੀ ਹੋਣ ਤੋਂ ਬਚ ਗਿਆ। ਇਹਨੇ ਅਖੰਡ ਪਾਠ ਸਾਹਿਬ ਸੁੱਖਿਆ ਇਸ ਖੁਸ਼ੀ ਦੇ ਵਿੱਚ।
ਐਪਲ ਦਾ ਫੋਨ ਬਚ ਗਿਆ ਇਹਦਾ।
ਹੁਣ ਇਸ ਤੋਂ ਅਸੀਂ ਨੈਕਸਟ ਸਟੈਪ ਅਸੀਂ ਜਾਂਦੇ ਹਾਂ ਪੁਸ਼ਕਰ ਮੇਲੇ ਲਈ ਰਵਾਨਗੀ। ਆਹ ਬੱਸ ਲੱਗੀ ਖੜ੍ਹੀ ਹੈ, ਇੱਥੋਂ ਚੱਲਦੇ ਹਾਂ ਪੁਸ਼ਕਰ ਮੇਲੇ। ਆ ਹੁਣ ਅਸੀਂ ਚਾਹ ਪੀ ਰਹੇ ਹਾਂ ਇੱਥੇ ਮੇੜਤਾ ਸਿਟੀ। ਮੇੜਤਾ ਸਿਟੀ ਖੜ੍ਹੇ ਆਪਾਂ, ਮੇੜਤਾ ਸਿਟੀ ਚਾਹ ਪੀ ਰਹੇ ਹਾਂ। ਪ੍ਰਦੀਪ ਜੀ, ਰਾਜ ਰਜੌਰੀਆ, ਪ੍ਰਿਤਪਾਲ ਸਿੱਧੂ, ਮੇਵਾ ਰਾਮ ਜੀ। ਹੁਣ ਇੱਥੋਂ ਅਸੀਂ ਅਗਲੇ ਸਫ਼ਰ ਲਈ ਸ਼ੁਰੂ ਹੋਵਾਂਗੇ, ਆਪਦੇ ਰਵਾਨੇ ਹੋਵਾਂਗੇ ਪੁਸ਼ਕਰ ਮੇਲਾ 2025। ਹਾਂਜੀ, ਹੁਣ ਅਸੀਂ ਜਿਹੜਾ ਮੇੜਤਾ ਸਿਟੀ ਤੋਂ ਜਿਹੜਾ ਪੁਸ਼ਕਰ ਦੇ ਲਈ ਚਾਲੇ ਪਾਤੇ ਆ ਤੇ ਬੱਸ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੋਣ ਦੇ ਕਾਰਨ ਸਾਨੂੰ ਜਗ੍ਹਾ ਨਹੀਂ ਮਿਲੀ, ਸੀਟ ਨਹੀਂ ਮਿਲੀ ਤੇ ਸਾਨੂੰ ਹੁਣ ਅਸੀਂ ਛੱਤ ਤੇ ਉੱਪਰ ਬੈਠ ਕੇ ਬੱਸ ਤੇ ਜਾ ਰਹੇ ਹਾਂ।
ਅੱਧੇ ਘੰਟੇ, ਡੇਢ ਘੰਟਾ।
ਦੇਖੋ ਮਾਹੌਲ, ਵੇ ਟੂ ਪੁਸ਼ਕਰ। ਆ ਬਾਈ ਸਾਡੇ ਨਾਲ ਆ, ਤੁਸੀਂ ਵੀ ਪੁਸ਼ਕਰ ਜਾ ਰਹੇ ਹੋ? ਬਾਬਾ, ਪੁਸ਼ਕਰ ਜਾ ਰਹੇ ਹੋ? ਪੁਸ਼ਕਰ
मेले में।
मेले में जा रहे हैं सारे।
मेले में क्यों ना नाचे कि सब सुन के तेरे।
ਯੈਸ।
ਬਹੁਤ ਸੋਹਣਾ ਸ਼ਹਿਰ ਮੇੜਤਾ ਸਿਟੀ। ਇੱਥੋਂ ਹੁਣ ਅਸੀਂ ਆਹ ਰੋਡ ਜਾ ਰਹੀ ਹੈ ਸਿੱਧੀ ਪੁਸ਼ਕਰ, 1.5 ਘੰਟੇ ਦਾ ਇੱਥੋਂ ਰਸਤਾ। ਚਲੋ ਫੇਰ ਮਿਲਦੇ ਹਾਂ ਜੀ। ਹੁਣ ਟੋਲ ਗੇਟ ਤੇ ਅਸੀਂ ਪਹੁੰਚ ਚੁੱਕੇ ਹਾਂ। ਤੇ ਆਹ ਪਹਾੜੀਆਂ ਵੀ ਇੱਥੇ ਬਹੁਤ ਜਿਹੜਾ ਵੀ ਖੂਬਸੂਰਤ ਨਜ਼ਾਰਾ, ਪੱਥਰ ਦੇ ਪਹਾੜ ਆ ਬਹੁਤ ਵੱਡੇ ਵੱਡੇ। ਅਜਮੇਰ ਇੱਥੋਂ ਸਿਰਫ 20 ਕਿਲੋਮੀਟਰ ਦੀ ਦੂਰੀ ਤੇ ਆ ਤੇ ਪੁਸ਼ਕਰ ਵੀ ਬਹੁਤ ਨੇੜੇ ਆ। ਸੋ ਵਧ ਰਹੇ ਹਾਂ ਅਸੀਂ ਆਪਣੀ ਮੰਜ਼ਿਲ ਵੱਲ ਤੇ ਦੇਖਦੇ ਹਾਂ ਜਾ ਕੇ ਮੇਲਾ ਪੁਸ਼ਕਰ ਦਾ।
ਪਹੁੰਚ ਚੁੱਕੇ ਹਾਂ ਪੁਸ਼ਕਰ। ਲਸਣ ਬਾਜੀਆਂ ਕੱਟ ਕੇ ਕਾਰ ਸਰਵਿਸ ਕਰਾਈ ਹੈ।
ਪਹਾੜੀਆਂ ਦਾ ਖੂਬਸੂਰਤ ਨਜ਼ਾਰਾ। ਜਿਹੜਾ ਪੁਸ਼ਕਰ ਨੂੰ ਜਾਣ ਦਾ ਜਿਹੜਾ ਵੇ ਆ, ਬਹੁਤ ਘੈਂਟ ਨਜ਼ਾਰਾ, ਬਹੁਤ ਘੈਂਟ। ਸੋ ਜੀ ਅਸੀਂ ਫਾਈਨਲੀ ਪਹੁੰਚ ਗਏ ਹਾਂ ਪੁਸ਼ਕਰ ਤੇ ਹਜੇ ਬੱਸ ਦੇ ਉੱਪਰ ਹੀ ਆ। ਹੁਣ ਦੇਖਦੇ ਆ ਅੱਗੇ ਕੀ ਮਾਹੌਲ ਆ ਮੇਲੇ ਦਾ। ਹੋਣੇ ਆ। ਰਸ਼ ਬਹੁਤ ਆ, ਦੇਖੋ ਪਾਰਕਿੰਗ ਦੇ ਵਿੱਚ ਦੇਖੋ ਕਿੰਨਾ ਰਸ਼, ਬਹੁਤ ਜ਼ਿਆਦਾ ਰਸ਼ ਹੈ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ। ਸੋ ਜਾ ਕੇ ਹੁਣ ਦੇਖਦੇ ਆ ਮੇਲੇ ਦਾ ਮਾਹੌਲ ਕੀ ਆ। ਸਾਨੂੰ ਮੇਲੇ 'ਚ ਮਿਲੇ ਆ ਜੀ ਕੇਲੇ ਖਾਣ ਨੂੰ। ਲਓ ਜੀ ਪ੍ਰਿਤਪਾਲ ਜੀ, ਕੇਲਾ, ਕੇਲਾ ਲੈ ਲਓ ਬਈ। ਹਾਂਜੀ, ਫਾਈਨਲੀ ਪਹੁੰਚ ਚੁੱਕੇ ਹਾਂ ਪੁਸ਼ਕਰ ਮੇਲਾ 2025। ਬਹੁਤ ਰੌਣਕ ਹੈ, ਬਹੁਤ ਜ਼ਿਆਦਾ ਵਧੀਆ ਮਾਹੌਲ ਹੈ।
ਬਹੁਤ ਜ਼ਿਆਦਾ ਰਸ਼ ਆ ਮੇਲੇ ਦੇ ਵਿੱਚ, ਬਹੁਤ ਹੀ ਜ਼ਿਆਦਾ ਭੀੜ। ਇਹ ਆ ਪੁਸ਼ਕਰ ਮੇਲਾ 2025। ਫਾਈਨਲੀ ਅਸੀਂ ਪਹੁੰਚ ਗਏ ਹਾਂ ਜਿਹੜੇ ਪੁਸ਼ਕਰ ਮੇਲਾ ਦੇ ਜਿਹੜੇ 2025 ਦਾ ਉਹਦੀ ਗਰਾਊਂਡ ਦੇ ਵਿੱਚ। ਹੁਣ ਤੁਹਾਨੂੰ ਦਿਖਾਉਣੇ ਆ ਪੁਸ਼ਕਰ ਮੇਲਾ 2025। ਬਹੁਤ ਤਰ੍ਹਾਂ ਤਰ੍ਹਾਂ ਦੀਆਂ ਇਹਦੇ ਵਿੱਚ ਜਿਹੜੀਆਂ ਝਾਕੀਆਂ, ਆਪਾਂ ਕੈਮਲ ਰਾਈਡ ਕਰ ਸਕਦੇ ਆ ਜਾਂ ਜਿਹੜੇ ਹੋਰ ਆਫ ਰਾਈਡ ਜੀ ਬੱਚੇ ਕਰ ਰਹੇ ਆ, ਤੇ ਹੋਰ ਵੀ ਬਹੁਤ ਕੁਝ ਨਵੇਂ ਤੋਂ ਨਵਾਂ ਦੇਖਣ ਨੂੰ ਮਿਲਦਾ। ਉਹ ਬ੍ਰਹਮਾ ਟੈਂਪਲ ਆ ਜਿਹੜਾ ਤੁਹਾਨੂੰ ਪਹਾੜੀ ਦੀ ਚੋਟੀ ਤੇ ਦਿਸ ਰਿਹਾ ਹੁਣ, ਇੱਥੋਂ ਦਾ ਬ੍ਰਹਮਾ ਟੈਂਪਲ। ਇੱਥੇ ਵੀ ਜਾਵਾਂਗੇ। ਉਸ ਤੋਂ ਪਹਿਲਾਂ ਦੇਖੋ ਪੁਸ਼ਕਰ ਮੇਲਾ 2025। ਆਹ ਦੇਖੋ, ਕੈਮਲ ਰਾਈਡ ਕਰਨ ਦੇ ਲਈ ਜਿਹੜੇ ਲੋਕ ਇੱਥੇ ਪਹੁੰਚੇ ਆ। ਆਪਾਂ ਵੀ ਕਰਾਂਗੇ ਕੈਮਲ ਰਾਈਡ। ਇੱਕ ਆ ਆਫ ਰਾਈਡਿੰਗ ਜੀ, ਇਹ ਬੱਚੇ ਬਹੁਤ ਕਰ ਰਹੇ ਆ। ਉਹ ਕੈਮਲ।
ਨਜ਼ਾਰੇ ਬੜੇ ਡਿੱਗਦੇ ਨਹੀਂ ਖਲੋਤੇ ਇੱਥੇ।
ਹੈਲੋ। ਪੁਸ਼ਕਰ ਮੇਲੇ ਦੇ ਵਿੱਚ ਜਿਹੜਾ ਗਿਰ ਗਾਵਾਂ ਦੀ ਸਪੈਸ਼ਲ ਜਿਹੜੀ ਹੈ ਪ੍ਰਦਰਸ਼ਨੀ ਲੱਗੀ ਹੈ ਤੇ ਜਿਨ੍ਹਾਂ ਦੇ ਵਿੱਚ HF ਗਾਵਾਂ ਵੀ ਇੱਥੇ ਦੇਖਣ ਨੂੰ ਮਿਲਦੀਆਂ ਆ। ਬਹੁਤ ਸੋਹਣੀ HF quality ਦੀ ਜਿਹੜੀ ਵੈੜ ਆ। ਰਾਜਸਥਾਨ ਦੀ ਜਿਹੜੀ ਸਭ ਤੋਂ ਫੇਮਸ ਨਸਲ ਆ ਗਿਰ ਨਸਲ, ਉਸ ਦੇਸੀ ਗਾਵਾਂ ਜਿਨ੍ਹਾਂ ਨੂੰ ਕਹਿ ਦਿੰਦੇ ਆਪਾਂ, ਉਹਨਾਂ ਦੀ ਨਸਲ ਹੈ ਗਿਰ ਨਸਲ ਦੀਆਂ। ਅਚਾਰ ਪਾਈ ਜਾਂਦੇ ਆ ਪਸ਼ੂਆਂ ਨੂੰ ਸੁੱਕਾ। ਆਹ ਦੇਖੋ ਕਿੱਡੀ ਟੌਪ ਕੁਆਲਿਟੀ ਦੀ HF ਗਾਂ। ਜਿਹੜੇ ਫੋਰਨਰ ਵੀ ਇੱਥੇ ਪਹੁੰਚੇ ਹੋਏ ਆ, ਫੋਰਨਰ ਅੰਗਰੇਜ਼ ਵੀ ਇੱਥੇ ਵਿਜ਼ਿਟ ਕਰਦੇ ਨੇ। ਪੁਰਾਣੀ ਹਵੇਲੀ ਟਾਈਪ ਕੁਛ।
गांव बसी से।
ਇਹ ਆ ਜੀ ਇੱਥੋਂ ਦਾ ਮਸ਼ਹੂਰ ਬ੍ਰਹਮਾ ਮੰਦਿਰ। ਬ੍ਰਹਮਾ ਮੰਦਿਰ ਹੈ ਇਹ ਇੱਥੋਂ ਦਾ। ਬਹੁਤ ਹੀ ਪੁਰਾਣਾ ਮੰਦਿਰ ਦੱਸਿਆ ਜਾਂਦਾ। ਬਹੁਤ ਜ਼ਿਆਦਾ ਰਸ਼ ਹੈ ਸ਼ਰਧਾਲੂਆਂ ਦਾ।
बेरुंदा गोला से पधारे श्रद्धालु महेंद्र सिंह जी, पूनम, पलक जहाँ कहीं पर भी है, आपके साथी कंचन कौर आपका इंतजार कर रहे हैं मेला मैदान, मेला मस्जिद के यहाँ पर।
ਚਲੋ ਇਧਰ ਚਲੋ।
ਬ੍ਰਹਮਾ ਮੰਦਿਰ, ਬਹੁਤ ਜ਼ਿਆਦਾ ਭੀੜ ਹੈ ਇੱਥੇ, ਬਹੁਤ ਜ਼ਿਆਦਾ ਰਸ਼। ਇਹ ਆ ਘਾਟ, ਘਾਟ ਤੇ ਬਣੇ ਹੋਏ ਮੰਦਿਰ। ਇੱਥੇ ਇਤਿਹਾਸ ਮੁਤਾਬਕ ਦੱਸਦੇ ਕਿ ਇੱਥੇ 52 ਘਾਟਾਂ ਬਣੀਆਂ, 52। ਇੱਥੇ ਲੋਕ ਇਸ਼ਨਾਨ ਵੀ ਕਰਦੇ ਆ, ਜਿਵੇਂ ਸਿੱਖ ਧਰਮ 'ਚ ਆਪਣੇ ਸਰੋਵਰਾਂ 'ਚ ਇਸ਼ਨਾਨ ਕਰਦੇ ਆ, ਉਸ ਤਰ੍ਹਾਂ ਇੱਥੇ ਲੋਕ ਇਸ਼ਨਾਨ ਵੀ ਕਰਦੇ। ਉਹ ਵੀ ਅਲੱਗ-ਅਲੱਗ ਤਰ੍ਹਾਂ ਤੋਂ ਲੋਕ ਆਉਂਦੇ ਆ ਉੱਥੇ। ਇਹ ਆ ਪੁਸ਼ਕਰ ਮੇਲੇ ਤੇ ਮੰਦਿਰਾਂ ਦੇ ਨੇੜੇ ਬਣੀ ਹੋਈ ਘਾਟ।
ਇਹ ਜਿਹੜੇ ਏਰੀਏ 'ਚ ਅਸੀਂ ਹੁਣ ਫਿਰਦੇ ਆ, ਇੱਥੇ ਜ਼ਿਆਦਾਤਰ ਜਿਹੜੇ ਫੋਰਨ ਕੰਟਰੀਜ਼ ਤੋਂ ਆਉਂਦੇ ਆ ਵਿਜ਼ਿਟਰਸ, ਪਿਲਗ੍ਰਿਮਸ, ਉਹ ਇੱਥੇ ਵਿਜ਼ਿਟ ਕਰਦੇ ਆ। ਇਸ ਏਰੀਏ 'ਚ ਜਿਹੜੇ ਹੋਟਲਸ ਵਗੈਰਾ 'ਚ ਰਹਿੰਦੇ ਆ ਜ਼ਿਆਦਾ। ਇੱਥੇ ਤੁਹਾਨੂੰ ਅੰਗਰੇਜ਼ ਸਾਹਮਣੇ ਦੇਖਣ ਨੂੰ ਮਿਲਣਗੇ ਜ਼ਿਆਦਾਤਰ। ਆਹ ਦੇਖੋ, ਜੈਸੇ ਕਿ ਆਹ ਬੈਠੇ। Hello, how are you?
Bhagwanpura से पधारे हुए श्रद्धालु अजय चोपड़ा, पिताजी का नाम सुरेंद्र, उनके साथी मोहित आर्यन आपका इंतजार कर रहे हैं मेला मैदान मेला।
ਆ ਜਿਹੜੀ ਘਾਟ ਆ, ਇਹ ਇੱਥੇ ਇਹ ਘਾਟ ਦੇ ਨੇੜੇ ਨੇੜੇ ਜਿੰਨੇ ਵੀ ਰੈਸਟੋਰੈਂਟ ਆ, ਇਹ ਸਾਰੇ ਫੋਰਨ ਜਿਹੜੇ ਆ, ਆਪਣੇ ਗੋਰੇ ਲੋਕ ਕਹਿ ਦਈਏ ਆਪਾਂ, ਉਹਨਾਂ ਦਾ ਇੱਥੇ ਜਿਹੜਾ ਹੈਗਾ, ਉਹਨਾਂ ਦੀ ਘਾਟ ਕਹੀ ਜਾਂਦੀ ਹੈ। ਜ਼ਿਆਦਾਤਰ ਉਹ ਹੀ ਇੱਥੇ ਤੁਹਾਨੂੰ ਮਿਲਣਗੇ ਕਿਉਂਕਿ ਹੋਟਲ ਆ ਨੇੜੇ।
ਰੈਸਟੋਰੈਂਟ ਹੈ ਇਹ, ਅੰਗਰੇਜ਼ਾਂ ਦਾ ਘਾਟ ਹੈ ਸਮਝ ਲਓ।
ਅੰਗਰੇਜ਼ਾਂ ਦੀ ਘਾਟ, ਇਹਨੂੰ ਅੰਗਰੇਜ਼ਾਂ ਦੀ ਘਾਟ ਕਿਹਾ ਜਾਂਦਾ।
ਅੰਗਰੇਜ਼ਾਂ ਦੀ ਘਾਟ ਨਹੀਂ ਫਿਰ।
ਪਹਿਲਾਂ ਜਿਹੜਾ ਤੁਹਾਨੂੰ ਵਿਊ ਉਧਰਲੀ ਸਾਈਡ ਤੋਂ ਦਿਖਾਇਆ ਸੀਗਾ ਘਾਟ ਦਾ, ਹੁਣ ਇਧਰੋਂ ਦੇਖੋ ਤੁਸੀਂ। ਬਹੁਤ ਹੀ ਵਧੀਆ ਨਜ਼ਾਰਾ, ਬਹੁਤ ਹੀ ਜ਼ਿਆਦਾ ਰੌਣਕ ਹੈ। ਆਹ ਸਾਰੇ ਹੋਟਲ ਆ ਜਿਹੜੀਆਂ ਤੁਸੀਂ ਬਿਲਡਿੰਗਾਂ ਦੇਖ ਰਹੇ ਹੋ। ਇੱਧਰ ਆ ਦੇਖ ਲਓ, ਗੋਰੇ ਲੋਕ ਦੇਖੋ ਕਿਵੇਂ ਬੈਠੇ ਆ। ਤੇ ਇੱਥੇ ਜਿਹੜੇ ਹੋਟਲਾਂ ਵਾਲੇ ਆ, ਉਹਨਾਂ ਨੇ ਵੀ ਅੱਤ ਹੀ ਮਚਾਈ ਹੋਈ ਆ। ਸਿੰਪਲ ਚਾਹ ਦਾ ਕੱਪ ਵੀ 80 ਰੁਪਏ ਦਾ ਲਾਉਂਦੇ ਆ। ਜਿਹੜੇ ਇੰਡੀਅਨ ਲੋਕ ਆ, ਉਹਨਾਂ ਦੀ ਵੀ ਛਿੱਲ ਪੱਟੀ ਜਾਂਦੇ ਆ ਤਾਂ।
ਹਾਂ ਜੀ, ਹੁਣ ਅਸੀਂ ਪਹੁੰਚੇ ਹਾਂ ਗੁਰਦੁਆਰਾ ਗੁਰੂ ਨਾਨਕ ਦਰਬਾਰ ਸਾਹਿਬ ਪੁਸ਼ਕਰ। ਇਹ ਪੁਸ਼ਕਰ ਦਾ ਗੁਰਦੁਆਰਾ ਸਾਹਿਬ ਆ ਜਿੱਥੇ ਅਸੀਂ ਹੁਣ ਆਏ ਆ। ਸ਼ਾਮ ਦਾ ਟਾਈਮ ਆ, ਮੱਥਾ ਟੇਕਾਂਗੇ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਦਿਹਾੜਾ ਤੇ ਅੱਜ ਉਹਨਾਂ ਦੇ ਚਰਨਾਂ ਵਿੱਚ ਮੱਥਾ ਟੇਕਦੇ ਆ। ਤੁਹਾਨੂੰ ਕਰਾਉਣੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ। ਬਹੁਤ ਸੋਹਣੀ ਲੋਕੇਸ਼ਨ ਤੇ ਗੁਰਦੁਆਰਾ ਸਾਹਿਬ ਹੈ, ਗੁਰੂ ਨਾਨਕ ਦਰਬਾਰ ਸਾਹਿਬ ਬਣਿਆ ਹੋਇਆ। ਨਾਲ ਹੀ ਦੇਖੋ ਕਿੰਨੀਆਂ ਸੋਹਣੀਆਂ ਪਹਾੜੀਆਂ, ਬਹੁਤ ਸੋਹਣੀਆਂ ਬਿਲਡਿੰਗਾਂ। ਜਿਹੜੀਆਂ ਤੁਸੀਂ ਬਿਲਡਿੰਗਾਂ ਦੇਖ ਰਹੇ ਹੋ, ਇਹ ਸਾਰੇ ਹੋਟਲ ਆ। ਅੱਜ ਅਸੀਂ ਇੱਥੇ ਹੁਣ ਰੁਕਦੇ ਹਾਂ। ਆ ਪ੍ਰਿਆ ਗੈਸਟ ਹਾਊਸ, ਇੱਥੇ ਅਸੀਂ ਲਿਆ ਹੋਇਆ ਰੂਮ। ਹੁਣ ਰੂਮ ਦੇ ਵਿੱਚ ਜਾਂਦੇ ਆ, ਥੋੜਾ ਟਾਈਮ ਰੈਸਟ ਕਰਦੇ ਆ।
ਆਹ ਰੂਮ ਨੰਬਰ 202 ਸਾਡਾ। ਇੱਥੇ ਹੁਣ ਆਪਾਂ ਥੋੜਾ ਟਾਈਮ ਕਰਦੇ ਹਾਂ ਰੈਸਟ ਤੇ ਫੇਰ ਜਾਂਦੇ ਹਾਂ ਮੇਲਾ ਗਰਾਊਂਡ 'ਚ। ਹਾਂਜੀ, ਹੁਣ ਆਪਾਂ ਕਰਨ ਜਾ ਰਹੇ ਹਾਂ ਕੈਮਲ ਰਾਈਡ। ਕੈਮਲ ਰਾਈਡ ਦੇਖੋ, ਮੈਂ ਤੇ ਮੇਰੇ ਨਾਲ ਮੇਰਾ ਸਾਥ ਦੋਨੋਂ ਅਸੀਂ ਉਹ ਕੈਮਲ ਰਾਈਡ ਕਰਨ ਜਾ ਰਹੇ ਹਾਂ।
ਰੱਸੇ ਵੱਟ।
ਹਾਂਜੀ।
ਲੈ ਵੀ ਹੁਣ ਬਲੌਗਰ ਬਦਲ ਚੁੱਕਿਆ ਹੈ। ਹੁਣ ਆ ਦੇਖਿਓ ਹੁਣ ਕਿਵੇਂ ਊਠ ਤੋਂ ਡਿੱਗਦੇ ਐ। ਨਜ਼ਾਰਾ ਦੇਖੀ ਵੱਖਰਾ ਤੂੰ। ਆ ਦੇਖੋ, ਇੱਕ ਦੂਜੇ ਦੇ ਉੱਪਰ ਚੜ ਗਏ, ਇਹ ਘੁੰਮਣਗੇ ਹੁਣ। ਆ ਪ੍ਰਦੀਪ ਕੁਮਾਰ ਊਂਠ ਦੇ ਉੱਪਰ। ਮੈਂ ਜੋ ਕਿਲੋਮੀਟਰ ਥੋੜੀ ਚਲਾ ਜਾਊਂਗਾ ਮੈਂ ਤੇਰੇ ਮਗਰ। ਲੈ ਵੀ ਆ ਦੇਖੋ, ਊਂਠ ਦੇ ਉੱਪਰ ਹਾਥੀ ਬੈਠੀ ਹੈ ਦੋ। ਲੈ ਵੀ। ਮੇਲੇ ਦੀ ਬਣਾ, ਮੇਲੇ ਦੀ।
ਕੈਮਲ ਰਾਈਡ ਅਸੀਂ ਕਰ ਰਹੇ ਹਾਂ, ਮੈਂ ਤੇ ਮੇਰੇ ਨਾਲ ਪ੍ਰਦੀਪ। ਬਹੁਤ ਸੋਹਣਾ ਨਜ਼ਾਰਾ ਮੇਲੇ ਦਾ, ਤੁਹਾਨੂੰ ਵਿਊ, ਰਾਤ ਦਾ ਵਿਊ। ਹੈਂ? ਪੁਸ਼ਕਰ ਮੇਲਾ 2025 ਰਾਤ ਦਾ ਜਿਹੜਾ ਵਿਊ ਆ ਮਨੋਰੰਜਨ ਮੇਲੇ ਦਾ, ਦੇਖੋ ਕਿੰਨਾ ਖੂਬਸੂਰਤ ਨਜ਼ਾਰਾ। ਚੰਡੋਲਾਂ ਬਹੁਤ ਤਰ੍ਹਾਂ ਦੀਆਂ ਤਾਂ ਚੰਡੋਲਾਂ ਹੀ ਆ।
ਲੈਣਾ ਆਏ ਮਰੋ, ਲੈਣੇ ਆ? ਹਾਂ। ਹਾਂਜੀ, ਮੈਂ ਤੇ ਆਪਣਾ ਪਿਰਤਪਾਲ ਵੀ ਜਿਹੜਾ ਕਿਸ਼ਤੀ ਤੇ ਝੂਟਾ ਲੈਣ ਦੇ ਲਈ ਆ ਗਏ ਆ। ਟਿਕਟ ਅਸੀਂ ਲੈ ਲਈ ਹੈ ਤੇ ਹੁਣ ਅਸੀਂ ਜਾ ਰਹੇ ਹਾਂ ਕਿਸ਼ਤੀ ਤੇ ਝੂਟਾ ਲੈਣ।